ਹਾਂਜੀ, ਕਮਾਲ ਆ, ਉਹ ਅਕਾਲ ਆ, ਸੱਚੀ ਕਮਾਲ ਆ। ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਪ੍ਰਮਾਤਮਾ ਨੇ ਇਸ ਦੁਨੀਆ ਦੇ ਉੱਤੇ ਕੋਈ ਵੀ ਚੀਜ਼ ਬਿਨਾਂ ਮਤਲਬ ਤੋਂ ਨਹੀਂ ਬਣਾਈ। ਰੇਤ ਦਾ ਇੱਕ ਕਿਣਕਾ ਵੀ ਆਪਣੀ ਹੋਂਦ ਰੱਖਦਾ, ਆਪਣਾ ਵਜੂਦ ਰੱਖਦਾ, ਉਹਦਾ ਵੀ ਕੋਈ ਨਾ ਕੋਈ ਮਤਲਬ ਹੋਣਾ। ਉਹ ਗੱਲ ਵੱਖਰੀ ਆ ਕਿ ਸਾਨੂੰ ਚੀਜ਼ਾਂ ਦੀ ਸਮਝ ਨਹੀਂ ਹੁੰਦੀ। ਇਹਨੂੰ ਤੁਸੀਂ ਜਾਣਦੇ ਹੋ, ਅੰਗਰੇਜ਼ੀ 'ਚ ਇਹਨੂੰ ਵੈਸਪ ਕਹਿ ਦਿੰਦੇ ਨੇ ਤੇ ਆਪਾਂ ਪੰਜਾਬੀ 'ਚ ਇਹਨੂੰ ਭਰਿੰਡ ਕਹਿ ਦਿੰਦੇ ਹਾਂ। ਤੇ ਅੱਜ ਤੁਹਾਨੂੰ ਭਰਿੰਡ ਦੇ ਫਾਇਦੇ ਦੱਸਣ ਲੱਗਿਆ। ਇੱਕ ਰਿਸਰਚ ਹੋਈ ਆ ਬਹੁਤ ਸਮੇਂ ਪਹਿਲਾਂ, ਮੈਂ ਇੱਕ ਵੈਦ ਦੀ ਵੀ ਵੀਡੀਓ ਦੇਖੀ ਸੀ, ਉਹਨੇ ਵੀ ਇਹਦੇ ਚੀਜ਼ ਦੇ ਬਾਰੇ ਜ਼ਿਕਰ ਕੀਤਾ ਸੀ। ਇੱਕ ਰਿਸਰਚ ਹੋਈ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਗਿਆ ਵੀ ਜਿਹੜੇ ਸਾਲ ਤੁਹਾਡੇ ਭਰਿੰਡ ਲੜਦੀ ਆ, ਉਸ ਸਾਲ ਤੁਹਾਨੂੰ ਹਾਰਟ ਅਟੈਕ ਨਹੀਂ ਆਉਂਦਾ। ਜਿਹੜੇ ਸਾਲ ਤੁਹਾਡੇ ਭਰਿੰਡ ਲੜਦੀ ਆ, ਉਹ ਪੂਰਾ ਸਾਲ ਤੁਹਾਡੇ ਅੰਦਰ ਕੈਂਸਰ ਦੇ ਸੈੱਲ ਨਹੀਂ ਬਣ ਸਕਦੇ। ਜਿਹੜੇ ਸਾਲ ਤੁਹਾਡੇ ਭਰਿੰਡ ਲੜਦੀ ਆ, ਉਸ ਸਾਲ ਤੁਹਾਨੂੰ ਕਦੇ ਲਕਵਾ ਨਹੀਂ ਹੋ ਸਕਦਾ। ਜਿਹੜੇ ਸਾਲ ਤੁਹਾਡੇ ਭਰਿੰਡ ਲੜਦੀ ਆ, ਉਸ ਸਾਲ ਕਈ ਬਿਮਾਰੀਆਂ ਨੇ ਜਿਹੜੀਆਂ ਤੁਹਾਡੇ ਸਰੀਰ ਦੇ ਵਿੱਚ ਉਹਨਾਂ ਦੇ ਸੈੱਲ ਪੈਦਾ ਹੀ ਨਹੀਂ ਹੋ ਸਕਦੇ। ਸੋ ਇਸ ਕਰਕੇ ਉਹ ਕਹਿੰਦੇ ਕਿਤੇ ਨਾ ਕਿਤੇ ਭਰਿੰਡ ਦਾ ਇੱਕ ਡੰਗ ਆਪਣੀ ਢੂਹੀ ਤੇ, ਲੱਤ ਤੇ, ਬਾਂਹ ਤੇ ਕਿਤੇ ਮਰਵਾ ਲੈਣਾ ਚਾਹੀਦਾ ਸਾਲ ਦੇ ਵਿੱਚ ਇੱਕ ਵਾਰੀ, ਕਿਉਂਕਿ ਕਾਫੀ ਵੱਡੀਆਂ ਬਿਮਾਰੀਆਂ ਨੇ ਜਿਨ੍ਹਾਂ ਤੋਂ ਬਚਾਅ ਹੁੰਦਾ ਇਹਦੇ ਡੰਗ ਦੇ ਨਾਲ। ਤੇ ਫਿਰ ਦੂਸਰੀ ਗੱਲ, ਇਹਦਾ ਜਿਹੜਾ ਛੱਤਾ, ਇਹਦੇ ਛੱਤੇ ਨੂੰ ਜੇ ਆਪਾਂ ਲਾਹ ਕੇ ਤਵੇ ਦੇ ਉੱਤੇ ਜਲਾ ਲੈਂਦੇ ਹਾਂ ਤੇ ਫਿਰ ਉਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਉਹਨੂੰ ਜਿਹੜੇ ਆਪਣੇ ਚਿੱਟੇ ਚਿੱਟੇ ਦਾਗ ਨਹੀਂ ਹੋ ਜਾਂਦੇ, ਦੱਦ ਹੋ ਜਾਂਦੀ ਆ ਜਾਂ ਆਪਣੀ ਖਾਜ ਪੈ ਜਾਂਦੀ ਆ, ਤਾਂ ਉਹਦੇ ਉੱਤੇ ਕਹਿੰਦੇ ਜੇ ਇਹਦਾ ਛੱਤਾ ਲਾ ਲਈਏ ਸਰ੍ਹੋਂ ਦੇ ਤੇਲ 'ਚ, ਤਵੇ 'ਤੇ ਮਚਾ ਕੇ ਬਿਲਕੁਲ ਕਾਲਾ ਕਰਕੇ ਸਰ੍ਹੋਂ ਦੇ ਤੇਲ 'ਚ ਮਿਲਾ ਕੇ ਤੇ ਉੱਤੇ ਲਾ ਲਈਏ, ਤਾਂ ਤੁਹਾਡੀ ਦੱਦ, ਤੁਹਾਡੇ ਉਹ ਦਾਗ, ਤੁਹਾਡੀ ਉਹ ਖਾਜ ਹਮੇਸ਼ਾ ਦੇ ਲਈ ਚੱਕੀ ਜਾਂਦੀ ਆ। ਦੇਖੋ ਤੁਸੀਂ, ਪਰਮਾਤਮਾ ਨੇ ਇਸ ਜੀਵ ਨੂੰ ਵੀ ਇੰਨੇ ਸੋਹਣੇ ਤੇ ਇੰਨੇ ਵੱਡੇ ਗੁਣਾਂ ਦੇ ਨਾਲ ਨਿਵਾਜਿਆ। ਇਸੇ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ ਕਿ ਪਰਮਾਤਮਾ ਦੀ ਖੇਡ ਬਹੁਤ ਵੱਡੀ ਆ, ਸਾਡੀਆਂ ਸਮਝਾਂ ਤੋਂ, ਸਾਡੀਆਂ ਅਕਲਾਂ ਤੋਂ ਕਿਤੇ ਪਾਰ। ਕੋਈ ਵੀ ਸ਼ੈ ਤੁਹਾਡੇ ਆਲੇ ਦੁਆਲੇ ਤੁਹਾਨੂੰ ਨਜ਼ਰ ਆਉਂਦੀ ਆ, ਉਹ ਬਿਨਾਂ ਮਤਲਬ ਤੋਂ ਨਹੀਂ ਹੈਗੀ। ਉਹ ਗੱਲ ਵੱਖਰੀ ਆ ਕਿ ਸਾਨੂੰ ਉਸ ਚੀਜ਼ ਦਾ ਗਿਆਨ ਨਹੀਂ ਹੈ, ਪਰ ਪਰਮਾਤਮਾ ਕੋਈ ਵੀ ਚੀਜ਼ ਬਿਨਾਂ ਮਤਲਬ ਤੋਂ ਪੈਦਾ ਨਹੀਂ ਕਰਦਾ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਕਲਾ ਵਰਤਦੀ ਆ ਤੇ ਚਮਤਕਾਰ ਹੁੰਦੇ ਨੇ। ਜਿਉਂਦੇ ਵਸਦੇ ਰਹੋ। ਧੰਨਵਾਦ।